ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਆਪਾਂ ਪਿੰਡ ਬੱਲੋ ਜੀ, ਤੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ ਤੇ ਤਹਿਸੀਲ ਫੂਲ ਤੇ ਨੇੜੇ ਇੱਥੇ ਕੜੈਲਾ ਕੜੈਲੀ ਤੇ ਤਾਪਾ ਮੰਡੀ ਵੀ ਕੋਲੇ ਰਹਿੰਦੇ ਆ, ਰਾਮਪੁਰੇ ਵੀ ਨਜ਼ਦੀਕ ਆ ਬਾਈ ਦੇ। ਤੇ ਆਪਾਂ ਨੀਲੀ ਰਾਵੀ ਨਸਲ ਦੀ ਇਹ ਝੋਟੀ ਸੂਈ ਸਵਾਈ ਲੈ ਕੇ ਆਏ ਆਂਗੇ। ਕਿਹੜਾ ਸੂਆ, ਕਦੋਂ ਸੂਈ ਆ, ਕਿੰਨਾ ਦੁੱਧ ਵੱਧ ਕੱਢੂਗੀ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂ ਬਾਈ ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਇੱਕ ਪੰਤਾਲੀ ਇਕਾਨਵੇਂ ਨੌ ਸੌ ਤੇਈ।
ਦੁਬਾਰਾ ਫੇਰ ਬੋਲ।
ਅਠਾਨਵੇਂ ਇੱਕ ਪੰਤਾਲੀ ਇਕਾਨਵੇਂ ਨੌ ਸੌ ਤੇਈ।
ਇਕਾਨਵੇਂ ਨੌ ਸੌ ਤੇਈ।
ਹਾਂ।
ਪਿੰਡ ਜੀ?
ਪਿੰਡ ਬੱਲੋ।
ਠੀਕ ਆ। ਤੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਹੈ ਜੀ?
ਹਾਂ ਜੀ, ਘਰੇਲੂ ਆ।
ਇੱਧਰਲੀ ਸਾਈਡ ਹੋ ਜਾਓ ਮਾੜਾ ਜਿਹਾ, ਘਰੇਲੂ। ਤੇ ਵੀਰੇ ਕਦੋਂ ਸੂਈ ਆ, ਕਿੰਨੇ ਦਿਨ ਹੋਏ ਇਹਨੂੰ ਸੂਈ?
ਇਹਨੂੰ ਸੱਤ ਅੱਠ ਦਿਨ ਹੋ ਗਏ ਬਾਈ।
ਸੱਤ ਤੋਂ ਅੱਠ ਦਿਨ। ਤੇ ਕਿਹੜਾ ਸੂਆ ਸੂਈ ਆ?
ਇਹ ਸੂਆ ਤੀਜਾ ਸੂਆ ਬਾਈ।
ਤੀਜਾ ਸੂਆ ਸੂਈ ਆ। ਤੇ ਵੀਰੇ ਕਿੰਨਾ ਦੁੱਧ ਕੱਢਿਆ ਵਾ ਦੂਜੇ ਸੂਏ?
ਤੇਰਾਂ ਕਿਲੋ ਦੁੱਧ ਹੋਣਾ ਬਈ ਇਹਦੇ।
ਪਿਛਲੇ ਸੂਏ ਕਿੰਨਾ ਕੱਢਿਆ ਨੇ?
ਪਿਛਲੇ ਸੂਏ ਚੌਦਾਂ ਕਿਲੋ।
ਹੁਣ ਤੇਰਾਂ ਤਿਆਰ ਹੈਗਾ?
ਹਾਂ।
ਠੀਕ ਆ, ਚੱਲ ਖੋਲੋ, ਤੋਰਾ ਤਾਰਾ ਕਰਾਈ ਗਏ ਚੈੱਕ। ਲੋਕਲ ਵੀਡੀਓ ਆ ਵੀਰੇ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਤੇ ਆਹ ਦੇਖੋ ਥਣ ਲੇਵੇ ਦੀ ਇੱਕ ਨੰਬਰ, ਤੇ ਬੱਚਾ ਮਗਰ ਕੱਟਾ ਆ ਗਿਆ ਹਨਾ। ਨੀਲੀ ਰਾਵੀ ਚ ਹੈਗੀ ਹੈਗੀ। ਤੇ ਥਣ ਲੇਵੇ ਦੀ ਪੂਰੀ ਸਾਫ ਆ, ਕੱਲਾ ਕੱਲਾ ਥਣ ਹੈਗਾ। ਮੋੜ ਲਿਓ ਜੀ, ਕਰੋ ਚੈੱਕ। ਤੇ ਬਾਕੀ ਦਾ ਫੇਸ ਕੁਆਲਿਟੀ ਵੀ ਸੋਹਣੀ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਤੇ ਬਾਕੀ ਸਮੀ ਪਲੀ ਵੀ ਪੂਰੀ, ਠੀਕ ਹੈ ਜੀ। ਕਰੋ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਬਾਰਾਂ ਕੁ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ। ਤੇ ਫਿਰ ਐਤਕੀ ਤੇਰਾਂ ਕਿਲੋ ਦੁੱਧ ਦੇ ਦੂ?
ਹਾਂ ਜੀ।
ਧਾਰਾਂ ਧੂਰਾਂ ਤਾਂ ਨਹੀਂ ਕੋਈ ਮਾਰ ਕੇ ਦਿਖਾਉਣੀਆਂ?
ਧਾਰਾਂ ਨਹੀਂ ਮਾਰਨੀ।
ਠੀਕ ਹੈ, ਅਗਲਾ ਆਪੇ ਆਊਗਾ ਆਪਦੀ ਚੋ ਕੇ ਲੈ ਜੇ ਪਾਉਂਦੀ ਹਨਾ।
ਚੋ ਕੇ ਲੈ ਜੀ।
ਤੇ ਕਿੰਨੇ ਪੈਸੇ ਲੈਣੇ ਆ ਫਿਰ ਇਹਦੇ?
ਇਹਦਾ ਮੰਗਦੇ ਦਾ ਡੂਢ ਆ ਬਾਈ, ਇੱਕ ਚਾਲੀ ਦੀ ਦੇਵਾਂਗੇ।
ਹੂੰ ਇੱਕ ਚਾਲੀ ਦੀ ਹੈ, ਮਾਨਤਾਨ ਹੋ ਜਾਊਗਾ?
ਮਾਨ ਤਾਨ ਕਰ
ਠੀਕ ਆ ਵੀਰੇ, ਡਿਮਾਂਡ ਇਹਦੀ ਬਾਈ ਕਹਿੰਦਾ ਡੇਢ ਹੈਗਾ, ਤੇ ਇੱਕ ਚਾਲੀ ਚੋਂ ਮਾਨਤਾਨ ਤੁਹਾਡਾ ਹੋ ਜਾਣਾਗਾ। ਤੇ ਝੋਟੀ ਵੀ ਵੈਸੇ ਚੰਗੀ ਹੈ, ਕੋਈ ਦੱਸਦੀ ਵੀ ਹੈਗੀ ਆ ਵੀ ਇੰਨੇ ਕੁ ਪੈਸਿਆਂ ਦੀ ਹੈਗੀ ਆ। ਤੇ ਆ ਦੇਖੋ ਤੁਹਾਨੂੰ ਨਿਸ਼ਾਨੀਆਂ ਕਵਰ ਕਰਾ ਦਈਏ, ਪੈਰਾਂ ਦੀਆਂ, ਬੂਥ ਦੀ, ਅੱਖਾਂ ਦੀਆਂ, ਤੇ ਮਗਰ ਕੱਟਾ। ਤੇ ਵਜਨ ਵੁਜਨ ਵਧੀਆ ਤੇ ਥਣ ਲੇਵੇ ਦੀ ਸਾਫ਼ ਹੈਗੀ। ਤੇ ਬਾਕੀ ਦਾ ਨੰਬਰ ਫੇਰ ਬੋਲੋ ਜੀ।
ਅਠਾਨਵੇਂ ਇੱਕ ਪੰਤਾਲੀ ਇਕਾਨਵੇਂ ਨੌ ਸੌ ਤੇਈ।
ਹੂੰ ਇੱਕ ਝੋਟੀ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ ਪਿੰਡ ਬੱਲੋ। ਧੰਨਵਾਦ ਜੀ।